ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਜੇ ਤੈਨੂੰ ਪ੍ਰੋਬਲਮ ਲੱਗਦੀ ਹੁੰਦੀ ਨਾ, ਤੰਗ ਫੰਗ ਨਾ, ਉਹ ਬਾਈ ਨੂੰ ਕਹਿ ਦਿਆ ਕਰ, ਬਾਈ ਵੀ ਆਪਣੇ ਹੀ ਆ, ਕਿ ਐ ਨੂੰ ਬਾਈ ਹੋ ਜਾ ਮਾੜਾ ਜਿਹਾ। ਬਾਕੀ ਓਕੇ ਆ। ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਆ ਯਾਰ ਆਵਾਜ਼ ਜੀ ਆਉਂਦੀ ਹੈ। ਜੇ ਪੱਖੇ ਪੁੱਖੇ ਦੀ, ਪੱਖਾ ਬੰਦ ਕਰ ਦੇ ਬੇਸ਼ੱਕ, ਬੜਾ ਨਹੀਂ ਚੱਕਰ ਕੋਈ। ਹੈਂ? ਪੱਖੇ ਦੇ ਚੱਕਰ? ਅੱਛਾ, ਹਜੇ, ਅੱਛਾ, ਹਜੇ ਵੇਖਦਾ ਹੀ ਆ। ਵੇਖੋ ਫਿਰ ਕਿੱਥੇ ਆਵਾਜ਼ ਊਂ ਆਉਂਦੀ ਕੋਈ, ਹਨਾ? ਹਾਂ ਸੀ ਕੁਝ। ਆਓ ਜੀ। ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਸਿਆਣੇ ਕਹਿੰਦੇ ਵੀ ਦੋ ਭਾਂਡੇ ਕਹਿੰਦੇ ਵੀ ਖੜਕਦੇ ਰਹਿੰਦੇ, ਹਨਾ? ਵੀ ਜਾਣੀ ਜਦੋਂ ਦੋ ਜਣੇ ਹੋਣ, ਮਾੜਾ ਮੋਟਾ ਲੜਾਈ ਝਗੜਾ ਕਿਤੇ ਗੁੱਸੇ ਮਸਾਲੇ ਹੁੰਦੇ ਰਹਿੰਦੇ। ਆਈਂ ਕਿਤੇ ਮੁਟਿਆਰ ਤੇ ਗੱਭਰੂ ਦੇ ਬਈ ਤੂੰ ਤੂੰ ਮੈਂ ਹੋ ਗਈ। ਤੇ ਤੂੰ ਤੂੰ ਮੈਂ ਮੈਂ ਤੋਂ ਬਾਅਦ ਮੈਂ ਮੈਂ ਤੂੰ ਤੂੰ ਹੋ ਗਈ। ਸਹੀ ਲੜਾਈ ਵਧ ਗਈ। ਹੋ ਲੜਾਈ ਵਧ ਗਈ, ਮੁਟਿਆਰ ਕਿਤੇ ਜ਼ਿਆਦਾ ਹੀ ਕ੍ਰੋਧ ਚ ਆ ਗਈ। ਕਹਿੰਦੀ ਗੱਲ ਸੁਣ ਲਾ, ਕਹਿੰਦੀ ਆਪਣੇ ਛੇ ਨਿਆਣੇ ਐ ਤੇ ਛੇਆਂ ਚੋਂ ਤਿੰਨ ਜਿਹੜੇ ਮਰਜ਼ੀ ਚੁਣ ਕੇ ਚੱਕ ਲਾ ਤੇ ਤਿੰਨ ਮੈਨੂੰ ਦੇ ਦੇ, ਤੇ ਕਹਿੰਦੀ ਆਪਣੇ ਓਕੇ ਪਏ ਆ। ਐਦਾਂ ਦੀ ਕੁਛ ਗੱਲ ਆ, ਗਾਣਾ ਬੜਾ ਪਿਆਰਾ, ਸੁਣ ਲਓ ਗਾਣਾ ਕੀ ਕਹਿੰਦਾ। ਆ ਜਾ ਕਾਕਾ। ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਤੇਰੇ ਵੜਦੀ ਨਾ ਖਾਨੇ ਤੈਨੂੰ ਬੜਾ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਤੇਰੇ ਵੜਦੀ ਨਾ ਖਾਨੇ ਤੈਨੂੰ ਬੜਾ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਬਸ ਅੱਜ ਤੋਂ ਨਾ ਬਾਅਦ ਰੱਖੀਂ ਝਾਕ ਮੱਖਣਾ, ਅੱਜ ਤੋਂ ਨਾ ਬਾਅਦ ਰੱਖੀਂ ਝਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਪੇਕਿਆਂ ਨੂੰ ਚੱਲੀ। ਪੇਕਿਆਂ ਨੂੰ ਚੱਲੀ।
ਕਹਿੰਦੀ ਤੇਰੇ ਵੜਦੀ ਨਾ ਖਾਨੇ ਤੈਨੂੰ ਬੜਾ ਸਮਝਾਇਆ, ਕਹਿੰਦੀ ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਕਹਿੰਦੀ ਬਸ ਅੱਜ ਤੋਂ ਨਾ ਬਾਅਦ ਰੱਖੀਂ ਝਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਸੱਚੀ ਕਹਿ ਰਹੀ ਕਿ ਮਜ਼ਾਕ ਕਰ ਰਹੀ ਹੈ? ਮੈਂ ਕਿਹਾ ਸੱਚੀ ਕਹਿ ਰਹੀ ਹੈ ਕਿ ਮਜ਼ਾਕ ਕਰ ਰਹੀ ਹੈ?
ਸੱਚੀ ਕਹਿ ਰਹੀ ਹਾਂ।
ਅੱਛਾ ਯਾਰ, ਮੈਨੂੰ ਤੇਰੇ ਮੁਖੜੇ ਤੋਂ ਐਂ ਲੱਗਦਾ ਵੀ ਜਿਵੇਂ ਤੂੰ ਮੈਨੂੰ ਮਜ਼ਾਕ ਕਰ ਰਹੀ ਹੋਣੀ। ਕਿ ਸੱਚੀ ਕਹਿ ਰਹੀ ਹੈ?
ਕੋਈ ਮਜ਼ਾਕ ਨਹੀਂ, ਸੱਚੀ ਜਾ ਰਹੀ ਹਾਂ।
ਅੱਛਾ, ਸੱਚੀ ਯਾਰ, ਸੱਚੀ ਕਹਿ ਰਹੀ ਹੈ ਯਾਰ, ਮੈਨੂੰ ਤੇਰੇ ਮੁਖੜੇ ਤੋਂ ਹਜੇ ਵੀ ਲੱਗੀ ਜਾਂਦਾ ਵੀ ਤੂੰ ਜਿਵੇਂ ਮੈਨੂੰ ਮਜ਼ਾਕ ਕਰ ਰਹੀ ਹੈ। ਮੁਖੜੇ ਦੇ ਵੀ ਯਾਰ ਵੇਖ ਲੋ ਕਿੰਨੇ ਨਾਂ ਹਨਾ, ਮੁਖੜੇ ਦੇ ਨਾਂ ਕਿੰਨੇ। ਮੁਖੜਾ, ਮੂੰਹ, ਫੇਸ, ਚਿਹਰਾ। ਤੇ ਜੇ ਕਿਤੇ ਆਪਣੇ ਪਿੰਡਾਂ ਦੇ ਪੰਜ ਸੱਤ ਪੈਗ ਲੱਗੇ ਹੋਣ ਤੇ ਜਨਾਨੀ ਮੂਹਰੋਂ ਬੋਲਣੋਂ ਨਾ ਹਟੇ, ਫੇਰ ਪਤਾ ਕੀ ਕਹਿੰਦੇ ਹੁੰਦੇ ਆ? ਬਥੌੜ ਦੇ ਮੂਹਰੋਂ। ਹੈ ਹੁੰਦਾ ਨਾ। ਹੁਣ ਭੱਜ ਗਈ ਵੀ ਸੱਚੀ ਨਾ ਪਈ। ਉਹ ਚੱਜ ਨਾਲ, ਚੱਜ ਨਾਲ। ਸਹੀ ਆ? ਮੈਂ ਗਲਤ ਆ ਯਾਰ। ਸਹੀ ਨਹੀਂ ਸੁਰ ਦਿੱਤਾ ਤੈਂ। ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਸੱਤ, ਅੱਠ, ਨੌ। ਇਹ ਤਾਂ ਜ਼ਿਆਦਾ ਹੀ ਬੈਠੇ ਯਾਰ। ਆਪਣੇ ਛੇ ਹੀ ਹੈ, ਹੈਨਾ? ਐਂ ਕਰੀ, ਸੱਚੀ ਕਰੀ ਹੈ? ਆ ਨੱਤੀ ਡਰਾਉਂਦੀ ਰਹਿੰਦੀ ਜਾਨੀ ਆ ਤਾਂ ਜਾਨੀ। ਨੀ ਤੇਰੇ ਜਾਣ ਦਾ ਤਾਂ ਸਾਨੂੰ ਵਿਆਜ ਨਾ ਚਾਅ ਨੀ। ਆ ਨੱਤੀ ਡਰਾਉਂਦੀ ਰਹਿੰਦੀ ਜਾਨੀ ਆ ਤਾਂ ਜਾਨੀ। ਨੀ ਤੇਰੇ ਜਾਣ ਦਾ ਤਾਂ ਸਾਨੂੰ ਵਿਆਜ ਨਾ ਚਾਅ ਨੀ। ਆ ਬਹੁਤੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ। ਹਾਏ ਨੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ। ਨੀ ਇੱਥੇ ਛੱਡ ਜਾ ਜਵਾਕ, ਨੀ ਛੇਆਂ ਚੋਂ ਤਿੰਨ ਛੱਡ ਜਾ ਜਵਾਕ। ਓ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਇੱਥੇ ਛੱਡ ਜਾ ਜਵਾਕ। ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਇੱਥੇ ਛੱਡ ਜਾ ਜਵਾਕ, ਹਾਏ।
ਤੇਰੇ ਵੜਦੀ ਨਾ ਖਾਨੇ ਤੈਨੂੰ ਬੜਾ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਤੇਰੇ ਵੜਦੀ ਨਾ ਖਾਨੇ ਤੈਨੂੰ ਅੱਕ ਕੇ ਮੈਂ ਢੋਲਾ ਤੈਨੂੰ ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ।
ਬੜਾ ਸਮਝਾਇਆ, ਫੈਸਲਾ ਸੁਣਾਇਆ,
ਬਸ ਅੱਜ ਤੋਂ ਨਾ ਬਾਅਦ ਰੱਖੀਂ ਝਾਕ ਮੱਖਣਾ, ਅੱਜ ਤੋਂ ਨਾ ਬਾਅਦ ਰੱਖੀਂ ਝਾਕ ਮੱਖਣਾ, ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ, ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ, ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ, ਵੇ ਮੈਂ ਪੇਕਿਆਂ ਨੂੰ ਚੱਲੀ।
ਪੇਕਿਆਂ ਨੂੰ ਚੱਲੀ। ਪੇਕਿਆਂ ਨੂੰ ਚੱਲੀ।
ਆ ਨੱਤੀ ਡਰਾਉਂਦੀ ਰਹਿੰਦੀ ਜਾਨੀ ਆ ਤਾਂ ਜਾਨੀ। ਤੇਰੇ ਜਾਣ ਦਾ ਤਾਂ ਸਾਨੂੰ ਵਿਆਜ ਨਾ ਚਾਅ ਨੀ। ਓ ਨੱਤੀ ਡਰਾਉਂਦੀ ਰਹਿੰਦੀ ਜਾਨੀ ਆ ਤਾਂ ਜਾਨੀ। ਤੇਰੇ ਜਾਣ ਦਾ ਤਾਂ ਸਾਨੂੰ ਵਿਆਜ ਨਾ ਚਾਅ ਨੀ। ਬਹੁਤੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਓ ਤੇਰੇ ਜਿਹੀਆਂ ਤੇਰੇ ਜਿਹੀਆਂ ਤੇਰੇ ਜਿਹੀਆਂ ਤੀਵੀਆਂ ਦੀ, ਤੇਰੇ ਜਿਹੀਆਂ, ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ, ਹਾਏ।
ਪੁੱਤ ਮਾੜਾ ਜਿਹਾ ਉਹਨਾਂ ਨੂੰ ਵੀ ਇੱਕੋ ਲਾਇਆ ਕਰ ਹਰ ਪ੍ਰੋਗਰਾਮ ਤੇ, ਕਹਿਣਾ ਨਾ ਪਵੇ। ਹੁਣ ਹੀ ਲਾਇਆ ਹਨਾ। ਆਹ 2.5 ਲੱਖ ਦਾ ਮਾਈਕ, ਇਹ ਸਿੰਗਰ ਵੀ ਚੰਗਾ ਗਾ ਰਿਹਾ, ਇਹਨਾਂ ਦਾ ਆਟੋਮੈਟਿਕ ਵਧੀਆ ਕੱਢਣੀ ਆਵਾਜ਼। ਉਹ 5-500 ਦਾ ਮਾਈਕ ਉਹ ਲਾਇਆ ਕਰਨਾ ਨਾ ਇੱਕ, ਇਹਨੂੰ ਇੱਕੋ ਵੀ ਦੇਣਾ, ਇਹਨੂੰ ਮਾਈਕ ਵੀ, ਇੱਥੇ ਸਿੰਗਰ ਵੀ ਚੰਗਾ ਗਾਉਂਦਾ, ਉਹਨੂੰ ਕੁਝ ਨਹੀਂ ਦਿੰਦਾ। ਉਹ ਤਾਂ ਐ ਬੋਲੀ ਜਾਂਦੇ ਜਿਵੇਂ ਡੋਡੇ ਖਾਧੇ ਹੁੰਦੇ ਆ। ਉਹਨਾਂ ਮਾੜਾ ਜਿਹਾ ਕਰਨ ਨਾਲ ਇਹਦੇ ਬੈਲੈਂਸ ਕਰ ਆ ਜਾ।
ਛੇ ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ। ਛੇ ਨੇ ਜਵਾਕ ਦੱਸ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ। ਤੇਰੇ ਥੋੜ੍ਹੇ ਹੀ ਦਿਨਾਂ ਚ ਬਹਿ ਜੂ ਰਾਟ ਮੱਖਣਾ, ਥੋੜ੍ਹੇ ਹੀ ਦਿਨਾਂ ਚ ਬਹਿ ਜੂ ਰਾਟ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਪੇਕਿਆਂ ਨੂੰ ਚੱਲੀ। ਪੇਕਿਆਂ ਨੂੰ ਚੱਲੀ।
ਕਹਿੰਦੀ ਛੇ ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਕਹਿੰਦੀ ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ। ਸਾਰੇ ਨਹੀਂ ਮਾਰਦੇ। ਹਾਂ, ਕਹਿੰਦੀ ਛੇ ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ। ਐਂ ਕਹਿਣਾ ਹੈ? ਉਹ ਤਾਂ ਮੈਨੂੰ ਸਮਝ ਲੱਗ ਗਈ ਵੀ ਛੇ ਜਵਾਕ ਹੈ, ਛੇਆਂ ਚੋਂ ਤਿੰਨ ਤੇਰੇ ਤਿੰਨ ਮੇਰੇ, ਐਂ ਕਹਿਣੀ ਹੈ, ਹੈਨਾ? ਤੇ ਜਿਹੜਾ ਵਿੱਚ ਐਂ ਜੀ ਕੀਤਾ, ਉਹ ਕੀ ਕੀਤਾ ਐਂ ਜੀ? ਹੈਂ? ਉਹ ਕੀਤਾ?
ਜਦੋਂ ਨਿੱਕਾ ਜਵਾਕ ਆਪਾਂ ਗੋਦੀ ਚੱਕਦੇ ਆ, ਛੋਟਾ ਜਵਾਕ ਗੋਦੀ ਚੱਕਦੇ ਆ ਨਾ,
ਫਿਰ ਐਂ ਕਰਨਾ ਪੈਂਦਾ ਹੈ? ਕਿਵੇਂ ਕਰਨਾ ਪੈਂਦਾ? ਕਦੋਂ ਕਰਨਾ ਪੈਂਦਾ?
ਜਦੋਂ ਨਿੱਕਾ ਜਵਾਕ ਆਪਾਂ ਗੋਦੀ ਚੱਕਦੇ ਆ।
ਉਹ ਮੈਂ ਉਹ ਗੱਲ ਨਹੀਂ ਕਹਿ ਰਿਹਾ, ਤੂੰ ਕਿਹਾ ਛੇ ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਤੈਨੂੰ ਜਦੋਂ ਗੋਦੀ ਪਏ ਚੱਕਣੇ। ਉਹ ਤਾਂ ਮੈਂ ਸਮਝ ਗਿਆ ਵੀ ਤਿੰਨ ਤੇਰੇ ਤਿੰਨ ਮੇਰੇ, ਵੀ ਹਨਾ। ਜਿਹੜਾ ਤੂੰ ਐਂ ਕੀਤਾ ਵਿੱਚ ਉਹ ਕੀ ਸੀ ਐਂ ਜੇ? ਉਹ ਪੁੱਛਣਾ।
ਇੱਥੋਂ ਪਤਾ ਲੱਗਦਾ ਜਵਾਕ ਜਮਾਂ ਨਹੀਂ ਸਾਂਭੇ, ਜਦੋਂ ਨਿੱਕਾ ਜਵਾਕ ਅਸੀਂ ਗੋਦੀ ਚੱਕਦੇ ਆਂ।
ਜਦੋਂ ਜਵਾਕ ਗੋਦੀ ਚੱਕਦੇ, ਉਦੋਂ ਐਂ ਕਰਨਾ ਪੈਂਦਾ। ਅੱਛਾ, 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 ਓਕੇ, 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 ਸਮਝ ਲੱਗ ਗਈ ਮੈਨੂੰ, ਓਕੇ, ਓਕੇ। ਜਦੋਂ ਜਵਾਕ ਗੋਦੀ ਚੱਕਿਆ ਹੁੰਦਾ ਨਾ, ਜਦੋਂ ਜਵਾਕ ਗੋਦੀ ਚੱਕਿਆ ਹੁੰਦਾ ਹੈ ਤੇ ਨਹੀਂ, ਨਹੀਂ, ਕੁਛ ਨਹੀਂ ਕਰਨਾ। ਮੈਂ ਸਮਝ ਲੱਗ ਗਈ ਮੈਨੂੰ। ਜਦੋਂ ਜਵਾਕ ਗੋਦੀ ਚੱਕਿਆ ਹੁੰਦਾ ਹੈ, ਤੇ ਉਹ ਥੱਲੇ ਜਿਹਾ ਹੋਣ ਲੱਗਦਾ ਤੇ ਲੱਤ ਜਦੋਂ ਫੜ ਕੇ ਐਂ ਜੇ, ਹਨਾ? ਹਨਾ? ਅੱਛਾ, ਹੁਣ ਤੂੰ ਕਿਹਾ ਵੀ ਛੇ ਨੇ ਜਵਾਕ, ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂਗਾ ਉਦੋਂ ਜਦੋਂ ਗੋਦੀ ਪਏ ਚੱਕਣੇ। ਹੁਣ ਥੋੜ੍ਹੇ ਦੇ ਓ ਸੋਨੂੰ ਟੈਂਕੇ ਤੇ ਪੈਂਕੇ ਦਾ ਤੂੰ ਛੱਡ ਦੇ ਖਿਆਲ ਨੀ। ਨੀ ਉਹ ਰੋਡੇ ਜਿਹੇ ਨੂੰ ਲੈ ਜਾ, ਪੱਟੂ ਕੱਢਦਾ ਹੋਏ ਗਾਲ ਨੀ। ਓ ਸੋਨੂੰ ਟੈਂਕੇ ਤੇ ਪੈਂਕੇ ਦਾ ਤੂੰ ਛੱਡ ਦੇ ਖਿਆਲ ਨੀ। ਨੀ ਆ ਰੋਡੇ ਜਿਹੇ ਨੂੰ ਲੈ ਜਾ, ਪੱਟੂ ਕੱਢਦਾ ਹੋਏ ਗਾਲ ਨੀ। ਇੱਥੋਂ ਮੈਨੂੰ ਗੱਲ ਯਾਦ ਆ ਗਈ। ਭਾਜੀ, ਗੁੱਸਾ ਨਹੀਂ ਕਰਨਾ ਕਹਿੰਦੇ। ਭੈਣ ਜੀ, ਤੁਸੀਂ ਨਹੀਂ ਗੁੱਸਾ ਕਰਨਾ। ਕਈਆਂ ਦੇ ਕਰਮਾਂ 'ਚ, ਜਨਾਨੀਆਂ ਦੇ ਕਰਮਾਂ 'ਚ ਅੜਬ ਬੰਦਾ ਹੁੰਦਾ ਹੈ, ਹਨਾ? ਤੇ ਕਈਆਂ ਦੇ ਬੰਦਿਆਂ ਦੇ ਅੜਬ ਵੀ ਕਰਮਾਂ 'ਚ ਤਾਂ ਵੀ ਅੜਬ ਜਨਾਨੀ ਮਿਲ ਜਾਂਦੀ ਹੈ ਨਾ। ਆਈਂ ਕਿਤੇ ਮੇਰੇ ਵਰਗੇ ਸ਼ਰੀਫ ਜਿਹੇ ਬੰਦੇ ਨਾਲ ਕਿਸੇ ਅੜਬ ਜਿਹੀ ਜਨਾਨੀ ਦਾ ਵਿਆਹ ਹੋ ਗਿਆ, ਇਦਾਂ ਦੀ ਦਾ। ਮੇਰੇ ਵਰਗੇ ਸ਼ਰੀਫ ਜਿਹੇ ਬੰਦੇ ਨਾਲ ਅੜਬ ਜਨਾਨੀ ਦਾ ਵਿਆਹ ਹੋ ਗਿਆ, ਸੀ ਪੁੱਠੇ ਦਿਮਾਗ ਦੀ। ਜੇ ਉਹਨੇ ਕਹਿਣਾ ਵੀ ਕੰਮ ਕਰਨਾ ਹਾਂ, ਉਹਨੇ ਕਹਿਣਾ ਮੈਂ ਨਹੀਂ ਕਰਦੀ, ਵੱਡਾ ਆਇਆ ਕੰਮ ਦਾ। ਜੇ ਉਹਨੇ ਕਹਿਣਾ ਵੀ ਕੱਲ੍ਹ ਤੋਂ ਆਹ ਕੰਮ ਨਹੀਂ ਕਰਨਾ ਤੂੰ, ਉਹਨੇ ਕਹਿਣਾ ਕਰੂੰਗੀ ਮੈਂ ਤਾਂ, ਤੂੰ ਕੀ ਕਰ ਲੇਗਾ? ਯਾਨੀ ਪੁੱਠੇ ਦਿਮਾਗ ਦੀ ਸੀਗੀ। ਜਦੋਂ ਉਹਨੂੰ ਕਹਿੰਦੇ ਵੀ ਕੰਮ ਕਰਨਾ ਹੈ, ਫਿਰ ਤਾਂ ਨਹੀਂ ਕਰਦੀ ਸੀ। ਜਦੋਂ ਕਹਿੰਦੇ ਨਹੀਂ ਕਰਨਾ, ਉਦੋਂ ਕਰਦੀ ਸੀ। ਜੇ ਕਿਤੇ ਉਹਨੇ ਕਹਿ ਕੇ ਜਾਣਾ, "ਓ ਗੱਲ ਸੁਣ, ਮੈਂ ਖੇਤ ਚੱਲਿਆ ਤੇ ਮੈਂ ਆਪਣੇ ਆ ਕੇ ਨਾ ਪਾਰਟੀ ਤੇ ਜਾਣਾ ਹੈ, ਤੇ ਮੇਰੇ ਕੱਪੜੇ ਧੋਣ ਵਾਲੇ ਪਏ, ਮੈਂ ਕੱਪੜੇ ਧੋ ਕੇ ਪ੍ਰੈਸ ਕਰ ਦੀਂ।" "ਵੇ ਮੈਂ ਨਹੀਂ ਧੋਂਦੀ ਧੋਂਦੀ, ਆ ਕੇ ਆਪੇ ਧੋ ਮਰ ਲਈਂ, ਵੱਡਾ ਆਇਆ ਕੰਮ ਦਾ।" ਉਹਨੂੰ ਹੌਲੀ ਹੌਲੀ ਪਤਾ ਲੱਗ ਗਿਆ ਵੀ ਜਦੋਂ ਇਹਨੂੰ ਕਹਿੰਦੇ ਆ, ਇੱਕ ਮਿੰਟ ਰੋਕਿਆ ਕਰੋ ਮਾੜਾ, ਪਲੀਜ਼, ਪਲੀਜ਼। ਹੈ ਮੇਰੇ ਭਰਾ ਈ, ਗਾਣਾ ਗਲਤ ਨਾ ਆਇਆ ਕਰੋ। ਇੱਥੇ ਰਹਿ, ਇੱਥੇ ਖੜਾ ਲਾ, ਭਰਾ ਬਣ ਕੇ। ਖੜਾ ਲਾ, ਖੜਾ। ਤੇ ਜੇ ਉਹਨੇ ਕਹਿਣਾ ਵੀ ਆਪਣਾ, ਉਹਨੂੰ ਪਤਾ ਲੱਗ ਗਿਆ ਵੀ ਜਦੋਂ ਉਹਨੂੰ ਕਹਿੰਦੇ ਵੀ ਕੰਮ ਵੀ ਕਰਨਾ ਹੈ, ਉਦੋਂ ਨਹੀਂ ਕਰਦੀ, ਤੇ ਜਦੋਂ ਕਹਿੰਦੇ ਵੀ ਨਹੀਂ ਕਰਨਾ, ਉਦੋਂ ਕਰਦੀ ਹੈ। ਤੇ ਜਿੱਦੇ ਕੱਪੜੇ ਧੋਣੇ ਹੁੰਦੇ ਸੀਗੇ, ਐਵੇਂ ਹੀ ਤੁਰਿਆ ਤੁਰਿਆ ਜਾਂਦਾ, ਕਹਿੰਦਾ, "ਓ ਗੱਲ ਸੁਣ, ਮੈਂ ਅੱਜ ਖੇਤੋਂ ਜਲਦੀ ਘਰੇ ਆ ਜਾਣਾ ਹੈ ਤੇ ਮੇਰੇ ਕੱਪੜੇ ਬਹੁਤ ਧੋਣ ਵਾਲੇ ਪਏ ਐ, ਤੂੰ ਨਾ ਧੋਈਂ, ਮੈਂ ਆ ਕੇ ਆਪੇ ਧੋ ਲੂੰਗਾ ਆ ਕੇ।" ਤੇ ਉਹੀ ਕੱਪੜੇ ਭਰਾਵਾ ਧੋ ਧੂ ਕੇ, ਸੁਕਾ ਸੁਕੂ ਕੇ, ਪ੍ਰੈਸ ਕਰਕੇ ਅਲਮਾਰੀ 'ਚ ਰੱਖੇ ਪਏ ਹੁੰਦੇ। ਫਿਰ ਵੀ ਕਈ ਗੱਲਾਂ ਤੋਂ ਫਿਰ ਵੀ ਬੰਦਾ ਤੰਗ ਸੀ। ਉਹਨੇ ਸੋਚਿਆ ਯਾਰ ਵੀ ਇਹਨੂੰ ਰਫੂ ਦਫੂ ਕਰੀਏ ਕਿਸ ਹਿਸਾਬ ਨਾਲ, ਵੀ ਆਪਾਂ ਹੋਰ ਕੋਈ ਵੇਖ ਲਾਂ ਕੋਈ ਵੀ ਥੋੜ੍ਹੀ ਜਿਵੇਂ ਵੀ ਆਪਣਾ ਵੀ ਇਹਨੂੰ ਵੀ ਆਪਣੀ ਜ਼ਿੰਦਗੀ ਲੰਘਣੀ ਨਹੀਂ, ਵੀ ਔਖੀ ਜ਼ਿੰਦਗੀ ਲੰਘ ਰਹੀ ਆ। ਉਹਦਾ ਜਿਵੇਂ ਆਪਣਾ ਹਰੀਕੇ ਦਾ ਦਰਿਆ ਹੈ, ਤੇ ਐਂ ਕਿਤੇ ਦਰਿਆ ਵਗਦਾ ਸੀਗਾ ਤੇ ਦਰਿਆ ਦੇ ਪਰਲੇ ਪਾਸੇ ਸਹੁਰਾ ਸੀ ਗੱਭਰੂ ਦੇ, ਪਰਲੇ ਪਾਸੇ। ਤੇ ਐਵੇਂ ਹੀ ਕਹਿੰਦਾ, ਪਤਾ ਕਹਿੰਦਾ, ਉਹ ਕਹਿੰਦਾ, "ਗੱਲ ਸੁਣ।" ਕਹਿੰਦੀ, "ਹਾਂਜੀ।" ਕਹਿੰਦਾ, "ਆਪਣਾ ਤੇਰੇ ਪੇਕਿਆਂ ਤੋਂ ਸੁਨੇਹਾ ਹੈ ਵੀ ਆਪਾਂ ਤੇਰੇ ਪੇਕੇ ਮਿਲਣ ਜਾਣਾ ਹੈ।" ਕਹਿੰਦੀ, "ਅੱਛਾ।" ਕਹਿੰਦੀ, "ਕਦੋਂ ਜਾਣਾ ਹੈ?" ਕਹਿੰਦਾ, "ਬਸ ਤਿਆਰ ਹੋ ਜਾ, ਹੁਣੇ ਜਾਣਾ ਹੈ।" ਤੇ ਤਿਆਰ ਤੁਰ ਹੋ ਗਏ, ਤਿਆਰ ਤੁਰ ਹੋ ਗਏ। ਕਹਿੰਦੇ ਵੀ ਪਹਿਲਾਂ ਪੁਰਾਣੇ ਸਮੇਂ 'ਚ ਕਹਿੰਦੇ ਬੋਤਿਆਂ ਤੇ ਬੈਠ ਕੇ ਦਰਿਆ ਪਾਰ ਕਰਦੇ ਹੁੰਦੇ ਸੀ, ਬੋਤਿਆਂ ਤੇ ਬੈਠ ਕੇ।
ਤੇ ਤਿਆਰ ਤੁਰ ਹੋ ਗਏ, ਬੋਤਾ ਖੋਲ੍ਹ ਲਿਆ। ਬੋਤਾ ਖੋਲ੍ਹ ਲਿਆ ਤੇ ਹਜੇ ਪੰਜ ਕਰਮਾਂ ਹੀ ਗਏ ਸੀ। ਕਹਿੰਦਾ, ਗੱਲ ਸੁਣੋ, ਵੀ ਤੇਰੀ ਮੰਮੀ ਐਂ ਵੀ ਕਹਿੰਦੀ ਸੀਗੀ ਵੀ ਭਾਈ ਪਰੜੀ ਪਰੜੀ ਆਇਓ ਪੁਲ ਦੇ ਉੱਤੋਂ ਦੀ, ਵੀ ਦਰਿਆ ਦੇ ਵਿੱਚ ਦੀ ਨਾ ਆਇਓ। ਕਹਿੰਦੀ, ਲੈ ਐਵੇਂ 2-3 ਘੰਟੇ ਖਰਾਬ ਕਰਨੇ ਆ। ਕਹਿੰਦੀ, ਦਰਿਆ ਦੇ ਵਿੱਚ ਦੀ ਚੱਲਾਂਗੇ। ਉਹ ਚਾਹੁੰਦਾ ਸੀ ਵੀ ਐਂ ਹੋਵੇ। ਦਰਿਆ ਤੇ ਪਹੁੰਚ ਗਏ, ਬੰਨ੍ਹ ਤੇ ਬੋਤਾ ਲਾ ਲਿਆ। ਕਹਿੰਦਾ, ਗੱਲ ਸੁਣੋ, ਵੀ ਤੇਰਾ ਡੈਡੀ ਐਂ ਵੀ ਕਹਿੰਦਾ ਸੀਗਾ ਵੀ ਭਾਈ ਸਾਡੀ ਕੁੜੀ ਨੂੰ ਤੂੰ ਉੱਤੇ ਬਿਠਾ ਲਈਂ ਤੇ ਆਪ ਤੂੰ ਪੂਛ ਫੜ ਲਈਂ। ਕਹਿੰਦੀ, ਅੱਛਾ, ਅੱਛਾ, ਅੱਛਾ। ਕਹਿੰਦੀ, ਮੈਨੂੰ ਪਤਾ ਲੱਗ ਗਿਆ। ਕਹਿੰਦੀ, ਤੇਰਾ ਜ਼ਿਆਦਾ ਦਿਮਾਗ ਚੱਲਣ ਲੱਗ ਗਿਆ। ਕਹਿੰਦੀ, ਚੱਲ ਉੱਤੇ ਬੈਠ, ਮੈਂ ਪੂਛ ਫੜੂੰਗੀ। ਉਹ ਚਾਹੁੰਦਾ ਹੀ ਵੀ ਐਂ ਹੋਵੇ। ਦਰਿਆ ਕਿਤੇ ਬਾਹਲਾ ਚੜ੍ਹਿਆ ਸੀਗਾ, ਜੋ ਮੀਂਹ ਜਿਹਾ ਪੈਂਦਾ, ਤੈਨੂੰ ਪਤਾ ਦਰਿਆ ਚੜ੍ਹ ਜਾਂਦਾ ਹੈ, ਟੁੱਟਣ ਦਾ ਡਰ ਹੁੰਦਾ ਹੈ। ਦਰਿਆ ਕਿਤੇ ਬਾਹਲਾ ਚੜ੍ਹਿਆ, ਜਦੋਂ ਵਿਚਾਲੇ ਜੇ ਜਾ ਵੜੇ ਨਾ, ਕਹਿੰਦਾ, ਛੱਡੀਂ ਨਾ। ਕਹਿੰਦੀ, ਅੱਛਾ, ਅੱਛਾ, ਅੱਛਾ। ਕਹਿੰਦੀ, ਮੈਨੂੰ ਹੁਣ ਜਮਾਂ ਪੱਕਾ ਯਕੀਨ ਹੋ ਗਿਆ ਤੇਰਾ ਵੀ ਜ਼ਿਆਦਾ ਦਿਮਾਗ ਚੱਲਣ ਲੱਗ ਗਿਆ। ਕਹਿੰਦੀ, ਛੱਡੂੰਗੀ ਮੈਂ ਤਾਂ। ਪੂਛ ਛੱਡਤੀ, ਦਰਿਆ ਰੋੜ੍ਹ ਕੇ ਲੈ ਗਿਆ। ਦਰਿਆ ਰੋੜ੍ਹ ਕੇ ਲੈ ਗਿਆ। ਹੁਣ ਪਾਣੀ ਐਂ ਨੂੰ ਜਾਂਦਾ ਸੀਗਾ ਤੇ ਕੰਜਰ ਦਾ ਦੂਜੇ ਪਾਸੇ ਲੱਭਦਾ ਫਿਰੇ। ਲੋਕ ਇਕੱਠੇ ਹੋ ਗਏ, ਕਹਿੰਦੇ, ਬਈ ਕੀ ਹੋ ਗਿਆ? ਕਹਿੰਦਾ, ਯਾਰ ਮੇਰੇ ਘਰ ਵਾਲੀ ਰੁੜ੍ਹ ਗਈ ਬਾਈ, ਮੈਨੂੰ ਲੱਭਦਾ ਫਿਰਦਾ। ਕਹਿੰਦੇ, ਸ਼ਦਾਈਆ, ਇੱਧਰ ਕੀ ਕਰਦਾ ਫਿਰਦਾ? ਜਿੱਧਰ ਪਾਣੀ ਜਾਂਦਾ ਉੱਧਰ ਗਈ ਹੋਣੀ, ਉੱਧਰ ਲੱਭ। ਕਹਿੰਦਾ, ਨਹੀਂ ਬਈ, ਉਹ ਪੁੱਠੀ ਸੀ, ਕਹਿੰਦਾ ਇੱਧਰ ਹੀ ਗਈ ਹੋਣੀ ਹੈ। ਸੁਰ ਦੇ ਕਾਕਾ। ਉਹ ਤਾਂ ਐ ਨਹੀਂ ਵੱਡਾ ਹੋ ਜਾਣਾ, ਖੁਰਾਕ ਨਾ ਹੋਇਆ ਵੱਡਾ ਹੋ ਜਾਣਾ। ਖਾਇਆ ਕਰ ਬਦਾਮ ਬਦੂਮ। ਮੈਂ ਤਾਂ 5-7 ਸਾਲ ਹੋ ਗਏ ਐਂ ਵੇਖਣਾ ਤੈਨੂੰ। ਐ ਨਿੱਕਾ ਰਹੇਗਾ ਪੁੱਤ, ਖਾਇਆ ਪੀਆ ਕਰ ਕੋਈ। ਤੇ ਡੈਡੀ ਮੈਂ ਫੋਨ ਕਰ ਦੂੰਗਾ ਭਾਈ, ਇੰਨਾ ਕੰਜੂਸ ਨਾ ਬਣ, ਮੁੰਡੇ ਨੂੰ ਖਵਾਇਆ ਪਿਆ ਕਰ, ਬੰਦ ਨਾ ਕਰਿਆ ਕਰ। ਹਾਂ, ਆਓ। ਓ ਸੋਨੂੰ ਟੈਂਕੀ ਤੇ ਪੈਂਕੀ ਦਾ। ਤੇਰਾ ਮੁੰਡਾ ਬੜਾ ਹੀ ਦਾ ਬੈਠਾ ਜਿਹਾ ਮੁੰਡਾ। ਫਿਰ ਮੈਂ ਹੁਣ ਨਹੀਂ ਕਹਿੰਦਾ ਨਾ, ਮੈਂ ਕਿਹਾ ਫਿਰ ਪਾਸੇ ਕਰ। ਹੁਣ ਇਹਦਾ ਕਹਿ ਦਿਆਂ, ਇਹ ਵੀਰੂ ਰੋਮਾਣਾ ਸਾਡਾ ਭਰਾ, ਵੀਰੂ ਰੋਮਾਣਾ ਰੂਹ ਪੰਜਾਬ ਦੀ। ਤੇ ਇੱਧਰ ਆਪਣਾ ਬੂਟਾ ਸੋਨੀ, ਬੂਟਾ ਸੋਨੀ ਤੇ ਇੱਧਰ ਆਪਣਾ ਛੋਟਾ ਨਾਂ ਕੀ ਹੈ? ਵੱਡੇ ਦੇ ਆਉਂਦਾ ਮੈਂ ਤਾਂ। ਹਾਂ, ਹੁਣ ਆ ਜਾ, ਆ ਜਾ, ਆ ਜਾ, ਆ ਜਾ। ਨਹੀਂ, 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 ਤੁਸੀਂ ਨਾ ਗੁੱਸਾ ਕਰੋ, ਮੈਨੂੰ ਕਾਹਦਾ ਗੁੱਸਾ? Thank you, thank you. ਹਾਂ, ਰਛਪਾਲ ਸਿੰਘ ਵਿਰਕ, ਨਿਸ਼ਾਨ ਸਿੰਘ ਜੀ, ਪਿੰਦਰ ਢਿੱਲੋਂ, ਗੁਰੂ ਸਾਹਿਬ। ਹਾਂ, ਰਛਪਾਲ ਸਿੰਘ ਜੀ ਵਿਰਕ, ਨਿਸ਼ਾਨ ਸਿੰਘ ਜੀ, ਪਿੰਦਰ ਢਿੱਲੋਂ, ਗੁਰੂ ਸਾਹਿਬ, ਸਾਰੇ ਮੇਰੇ ਭਰਾਵਾਂ ਨੂੰ ਬਹੁਤ ਸਾਰਾ, ਬਸ, ਭਰਾ ਵੱਲੋਂ ਬਹੁਤ ਸਾਰਾ ਮਾਣ ਹੈ, ਧੰਨਵਾਦ ਕਰਦਾ, thank you. ਇਹਨਾਂ ਦੀ ਮੇਰੇ ਨਾਲ ਪੱਕੀ ਯਾਰੀ ਹੈ, ਪਤਾ ਨਹੀਂ ਕਿੱਥੋਂ ਪੋਸਟਰ ਵੇਖ ਲੈਂਦੇ, ਉੱਥੇ ਹੀ ਪਹੁੰਚ ਜਾਂਦੇ ਆ। ਤੇ ਧੰਨਵਾਦ ਹੈ, thank you, ਮਿਹਰਬਾਨੀ।
ਸ਼ੂਕਾ, ਸਾਮਣ ਸ਼ੂਕਾ ਫਿਲਮਾਂ ਵੀ ਬਣਾਉਂਦਾ, ਕੈਮਰਾ ਵੀ ਚਲਾਉਂਦਾ, ਐਡੀਟਿੰਗਾਂ ਵੀ ਕਰਦਾ ਤੇ ਥੱਲੇ ਲਿਟ ਲਿਟ ਕੇ ਉਹਦੇ ਸੀਨ ਵੀ ਕਰਦਾ, ਹਨਾ? ਤੇ ਬੂਟਾ ਸੋਨੀ ਭਰਾ ਤੇ ਧੰਨਵਾਦ ਹੈ। ਆਓ। ਓਏ ਸੋਨੂੰ ਟੈਂਕੇ ਤੇ ਬੈਂਕੇ ਦਾ ਤੂੰ ਛੱਡ ਦੇ ਖਿਆਲ ਨੀ। ਨੀ ਉਹ ਰੋਡੇ ਜਿਹੇ ਨੂੰ ਲੈ ਜਾ, ਪੱਟੂ ਕੱਢਦਾ ਏ ਗਾਲ ਨੀ। ਜਦੋਂ ਕਹੀਏ ਨੂੰ ਦਿੰਦਾ ਸਿੱਧਾ ਮੋੜ ਕੋਈ ਨਾ, ਕੋਈ ਨਾ। ਨੀ ਜਦੋਂ ਕਹੀਏ ਨੂੰ ਦਿੰਦਾ ਤੇਰੇ ਵਾਂਗੂ ਸਿੱਧਾ ਮੋੜ ਕੋਈ ਨਾ। ਨੀ ਇੱਥੇ ਛੱਡ ਜਾ ਜਵਾਕ। ਤੇਰੇ ਜਿਹੀਆਂ, ਤੇਰੇ ਜਿਹੀਆਂ, ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਇੱਥੇ ਛੱਡ ਜਾ ਜਵਾਕ। ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਇੱਥੇ ਛੱਡ ਜਾ ਜਵਾਕ, ਹਾਏ।
ਟਿੰਕਾ ਤੇ ਪਿੰਕਾ ਸਾਨੂੰ ਹੋਏ ਤੇਰੇ ਵੱਲ ਵੇ। ਭੋਲੇ ਪੱਪੂ ਰੋਡੂ ਨੂੰ ਮੈਂ ਲੈ ਜੂ ਨਾਲ ਚੱਲ ਵੇ। ਟਿੰਕਾ ਤੇ ਪਿੰਕਾ ਸਾਨੂੰ ਹੋਏ ਤੇਰੇ ਵੱਲ ਵੇ। ਭੋਲੇ ਪੱਪੂ ਰੋਡੂ ਨੂੰ ਮੈਂ ਨਾਲ ਚੱਲ ਵੇ। ਭੋਲੇ ਪੱਪੂ ਰੋਡੂ ਨੂੰ ਮੈਂ ਲੈ ਜੂ ਨਾਲ ਚੱਲ ਵੇ। ਮੇਰੀ ਗੱਲ ਦਾ ਨਾ ਸਮਝੀਂ ਮਜ਼ਾਕ ਮੱਖਣਾ, ਗੱਲ ਦਾ ਨਾ ਸਮਝੀਂ ਮਜ਼ਾਕ ਮੱਖਣਾ ਵੇ, ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ, ਮੈਂ ਪੇਕਿਆਂ ਨੂੰ ਚੱਲੀ।
ਆ ਬਾਂਦਰ ਜਟਾਣੇ ਵਾਲਾ ਆਖਦਾ ਸਲੀਮ ਨੀ, ਆਓ ਬੱਚਿਆਂ ਦੀ ਮੰਮੀ ਨਵੀਂ ਲਾਈ ਆ ਸਕੀਮ ਨੀ। ਓਏ ਬਾਂਦਰ ਜਟਾਣੇ ਵਾਲਾ ਆਖਦਾ ਸਲੀਮ ਨੀ, ਆਓ ਬੱਚਿਆਂ ਦੀ ਮੰਮੀ ਨਵੀਂ ਲਾਈ ਆ ਸਕੀਮ ਨੀ। ਕਹਿੰਦਾ ਸੀ ਵਿਚੋਲਾ ਉਹਦਾ ਤੋੜ ਕੋਈ ਨਾ, ਕਹਿੰਦਾ ਸੀ ਵਿਚੋਲਾ ਉਹਦਾ ਤੋੜ ਕੋਈ ਨਾ, ਨੀ ਇੱਥੇ ਛੱਡ ਜਾ ਜਵਾਕ। ਓ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਇੱਥੇ ਛੱਡ ਜਾ ਜਵਾਕ। ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਇੱਥੇ ਛੱਡ ਜਾ ਜਵਾਕ।
ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ, ਮੈਂ ਪੇਕਿਆਂ ਨੂੰ ਚੱਲੀ।
ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਇੱਥੇ ਛੱਡ ਜਾ ਜਵਾਕ।
ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ, ਮੈਂ ਪੇਕਿਆਂ ਨੂੰ ਚੱਲੀ।
ਓ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਇੱਥੇ ਛੱਡ ਜਾ ਜਵਾਕ, ਹਾਏ।